ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਅੱਜ ਦੇ ਵਿਖਿਆਨ ਦਾ ਸਿਰਲੇਖ ਹੈ ਗੁਰੂ ਲਾਡੋ ਰੇ ਪ੍ਰਗਟ ਹੋਈ ਗੁਰੀਐ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਮੀਰੀ ਪੀਰੀ ਦੇ ਸੰਧਾਰ ਨੂੰ ਪ੍ਰਗਟ ਕਰਨ ਦੇ ਵਿੱਚੋਂ ਦਾਲ ਪੰਜ ਨਹੀਂ ਹੋਤੇ ਸ੍ਰੀ ਗੁਰੂ ਨਾਨਕ ਜੀ ਦੇ ਦਰਸ਼ੀ ਨੇ ਜੋਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 1644 ਇਸਵੀ ਵਿੱਚ ਸ੍ਰੀ ਗਿਰਧਪੁਰ ਸਾਹਿਬ ਦੇ ਜੋਤੀ ਜੋਤ ਸਮਾ ਗਏ ਉਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ ਨਾਨਕ ਜੀ ਅਤੇ ਸਪਤਨੀ ਮਾਤਾ ਗੁਜਰੀ ਜੀ ਨਾਲ ਨਗਰ ਬਕਾਲਾ ਅਜੋਕਾ ਬਾਬਾ ਬਕਾਲਾ ਸਾਹਿਬ ਜਿਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕਿਹੇ ਪਿਤਾ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸਦੇ ਸਨ। ਉਥੇ ਗੁਰੂ ਜੀ ਗ੍ਰਹਿਸਤੀ ਦੇ ਧਰਮ ਨੂੰ ਨੇ ਵਾਧੇ ਹੋਏਗੇ। ਅਧਿਆਤਮਕ ਰੰਗ ਵਿੱਚ ਰੰਗੇ ਹੋਏ। ਉਹਨਾਂ ਦੀ ਨਿਮਰਤਾ, ਦਇਆ, ਸੇਵਾ ਭਾਵਨਾ ਨੇ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ। ਉਹਨਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਰਗੀ ਸੀ। ਗਹਿਰੀ, ਨਿਰਵਿਕਾਰ ਪਰ ਆਤਮਿਕ ਚਮਕ ਨਾਲ ਭਰੀ ਹੋਈ। ਸ਼ੇਗਰੂਤ ਇੱਕ ਬਹਾਦਰ ਸਨ ਇੱਕ ਛੋਟੀ ਉਮਰੇ ਹੀ ਆਪਣੀ ਕੁਰਬਾਨੀ ਜੋਹਰ ਦਿਖਾ ਦਿੱਤੇ ਸਨ ਪਰ ਉਹ ਆਪਣੇ ਬਚਪਨ ਦੇ ਨਾਮ ਅਨੁਸਾਰ ਤਿਆਗ ਦੀ ਮੂਰਤ ਸਨ ਤੇ ਅਧਿਆਤਮਕ ਸੁਖ ਸਤਿ ਸਚਮ ਵਿੱਚ ਲਬਰੀਜ ਤੇ ਅੰਤਮ ਬਿੱਤੀ ਵਿੱਚ ਜੀਨ ਰਹੇ ਸਨ ਉਹ ਹਾਰ ਪ੍ਰਕਾਰ ਦੀ ਮਾਇਆ ਤੋਂ ਨਿਵੇਵ ਸਨ ਉਹਨਾਂ ਦਾ ਨਾਮ ਹੀ ਦਾਨਪੁੰਨ ਤੇ ਭਤੀ ਬਣ ਚੁੱਕਾ ਸੀ ਤੇ ਕਿੰਪੁਰ ਸਾਹਿਬ ਤੋਂ ਬਕਾੜਿਆ ਕਿ ਉਹ ਜ਼ਿਆਦਾ ਸਮਾਂ ਭੋਰੀ ਦੀ ਸੇਵਾ ਪੱਤੀ ਕਰਦੇ ਸਨ ਇਹ ਸੂਚੀ ਪੱਤੀ ਹੀ ਉਹਨਾਂ ਨੂੰ ਕੋ ਵਿਖਦੇ ਅਗੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ ਗੁਰੂ ਦੀ ਜੋਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਸ੍ਰੀ ਗੁਰੂ ਹਰ Rai ਸਾਹਿਬ ਜੀ ਵੱਲ ਵਿਦਮਾਨ ਹੋ ਚੁੱਕੀ ਸੀ ਤੇ ਫਿਰ ਸ੍ਰੀ ਗੁਰੂ ਹਰ Rai ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ 3 ਮਾਰਚ 1664 ਇਸ ਦਿਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਹੀ ਸ਼ਬਦ ਕਹੇ ਬਾਬਾ ਬਕਾਲੀ ਇੰਨਾ ਸ਼ਬਦਾਂ ਦਾ ਰਹਿਸਮਈ ਸੰਦੇਸ਼ ਦੇ ਕੇ ਆਖੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਸੰਗਤਾਂ ਦੇ ਮਨਾਂ ਅੰਦਰ ਕੁਝ ਹਨੇਰਾ ਹੋਇਆ ਸੀ ਤੇ ਗੁਰੂ ਘਰ ਦੀ ਨਵੀਂ ਜੋਤ ਨੂੰ ਮਿਲਣ ਲਈ ਦਿਲ ਉਤਸੁਕਤਾ ਨਾਲ ਧੜਕਣ ਲੱਗੇ ਉਧਰ ਨਗਰ ਬਕਾਲੀ ਅੰਦਰ ਭਰਮ ਦਾ ਪਰਦਾ ਪੈ ਗਿਆ 22 ਮੰਜੀਆਂ ਝੂਠੀਆਂ ਲੱਗ ਗਈਆਂ ਭੀਖੀ ਆਪਣੇ ਆਪ ਨੂੰ ਗੁਰੂ ਕਹਿਣ ਲੱਗੇ ਸਭ ਤੋਂ ਵੱਡੇ ਦਾਵੇਦਾਰ बाबा टीमलसा ਜਿਨ੍ਹਾਂ ਦੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੁਰਾਤਨ ਬੀੜ ਵੀ ਸੀ ਦੂਜੇ ਪਾਸੇ ਬਾਬਾ ਰਾਮ ਰਾਏ ਅਤੇ ਪ੍ਰਿਥੀ ਚੰਦੇ ਵੰਸ਼ ਜੀ ਆਪਣਾ ਭਾਗ ਜਿਤਾਉਣ ਲੱਗੇ ਸੰਗਤ ਸਾਰੀ ਹੈਰਾਨ ਪਰੇਸ਼ਾਨ ਹੋਈ ਕੌਣ ਹੈ ਸੱਚਾ ਗੁਰੂ ਕੀ ਪਛਾਣ ਹੋਵੇ ਨਾ ਹੋਵੇ ਉਸ ਵੇਲੇ ਦਿੱਲੀ ਦੀ ਸੰਗਤ ਦੀ ਅਗਸਤ ਸੰਬਰ 1644 ਇਸ ਦੀ ਮੇਜ ਪਹਾਲੇ ਪਹੁੰਚ ਉਹਨਾਂ ਦੇ ਨਾਲ ਇੱਕ ਸਿੱਖ ਆਇਆ ਭਾਈ ਮੱਖਣ ਸ਼ਾਹ ਨੂਬਾਨ ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸੇਵਕ ਹੀ ਰਿਹਾ ਸੀ ਅਤੇ ਦਿਰੋ ਗੁਰੂ ਸਾਹਿਬਾਨ ਦਾ ਸੇਵਕ ਸੀ ਇੱਕ ਵਾਰ ਉਹਦਾ ਸਮੁੰਦਰੀ ਜਹਾਜ਼ ਤੂਫਾਨ ਵਿੱਚ ਫਸ ਗਿਆ ਉਸਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ ਜੇ ਬਚਿਆ ਮਾਲ ਸਬਾਪਸਾਰਾ ਤਾਂ 500 ਸੋਨੇ ਦੀਆਂ ਮੋਹਰਾਂ ਦਾ ਸਬੰਧ ਪੇਟ ਕਰਾਂਗਾ ਕੀਤਿਆਂ ਤਾਸਾਂ ਘਰੋਂ ਨਾਨਕ ਦੇ ਦਰ ਪਰ ਵਾਨ ਹੋਇਆ ਤੇ ਜਹਾਜ਼ ਬਚ ਗਿਆ ਮਨ ਉਸ ਦਾ ਗੁਰੂ ਨੂੰ ਮਿਲਣ ਲਈ ਹੋਰ ਬੇਤਰਾਸ ਹੋ ਗਿਆ ਅਕਤੂਬਰ 1664 ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਬਕਾਲੀ ਪਹੁੰਚੇ ਹਰ ਇੱਕ ਦੰਬੀ ਗੁਰੂਪੰਥ ਦੀ ਬੈਕਰੀ ਨੂੰ ਸੋਨੇ ਦੀਆਂ ਪੰਜ-ਪੰਜ ਮੋਰਾ ਪੇਂਟ ਕਰਕੇ ਆਪ ਲੈ ਲਓ ਪਰ ਕਿਸੇ ਵੀ ਦਸਵੰਦ ਦੀ ਗੱਲ ਐ ਕਿ ਤੇ ਉਸਦੀ ਰੂਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ ਖੋਜ ਕਰਦੇ ਆ ਆਖਿਰ ਲੋਕਾਂ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਜਦੋਂ ਉਸਨੇ ਗੁਰੂ ਜੀ ਦੇ ਪੈਤੇ ਦਰਸ਼ਨ ਕੀਤੇ ਚਿਹਰਾ ਸ਼ਾਂਤ ਤੇ ਅਡੋਲ ਸੀ ਪੰਜ ਮੋਰਾ ਦਾ ਮੱਥਾ ਜਦੋਂ ਟੇਕ ਕੀਤਾ ਸ਼ੰਕੇ ਨਿਵਰਤ ਕਰਨ ਲਈ ਸਤਗੁਰੂ ਨੇ 500 ਮੋਰਾ ਦਾ ਦਸਵੰਦ ਜ਼ਿਕਰ ਕੀਤਾ ਮੁਕੇ ਸ਼ੰਕਾ ਚਿਹਰੇ ਤੇ ਚਮਕ ਆ ਗਈ ਸੋ ਹੁਕਮ ਗੁਰੂ ਜੀ ਦਾ ਉਹ ਗੱਦਗਦ ਹੋਏ ਉਸ ਦਿਨ ਦਰੋਂ ਇੱਕ ਖੁਲਾਰੇ ਗੁੰਜ ਲੇਕੇ ਗੁਰੂ ਲਾਧੋਰੇ ਗੁਰੂ ਲਾਧੋਰੇ ਸੱਚਾ ਗੁਰੂ ਮਿਲ ਗਿਆ ਸੱਚਾ ਗੁਰੂ ਨਾ ਮਿਲ ਗਿਆ ਉਹ ਸਮੇਂ ਜੋ ਦਿੱਲੀ ਦੀ ਸੰਗਤ ਵੱਲ ਗੁਰਿਆਈ ਲਈ 5 ਪੈਸੇ ਅਤੇ ਨਾਲੀ ਤੇ ਜਗੈ ਸੰਟੇੜ ਕੀਤੇ ਗਏ ਬਾਬਾ ਗੁਦਿੱਤਾ ਜੀ ਨੇ ਗੁਰਬਖਸ਼ੇ ਗੁਰੂ ਤੇ ਇੱਕ ਬਹਾਦਰ ਜੀ ਨੂੰ ਸਮਾਪਤ ਕਰ ਦਿੱਤੀ ਤੇ ਸਾਰੀ ਸੰਗਤ ਨੇ ਬੜੇ ਹੀ ਸਤਕਾਰ ਨਾਲ ਨੱਥਾ ਦਿੱਤਾ ਪਰ ਉਹਦਰ ਟੀਰਮਨ ਇਸਾ ਚ ਸਹਾਰਨਾ ਸਕੇ ਗੁਰੂ ਆਪਣੀ ਇਹ ਸ਼ੀਹਾ ਨਸੰਦ ਰਹੀ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਜ਼ਬਰਨ ਨੋਟ ਡੇਰੀ ਲੈ ਗਏ ਤੇ ਗੁਰੂ ਜੀ ਉੱਤੇ ਗੋਲੀ ਚਲਵਾਂ ਪਰ ਗੋਲੀ ਸ਼ੂਕੇ ਕੋਲੋਂ ਲੰਗੀ ਮੱਖਣ ਸਾਹ ਤੇ ਉਸਦੇ ਸਾਥੀਆਂ ਨੇ ਤੀਰਮਾਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆਂਦਾ ਪਰ ਗੁਰੂ ਜੀ ਨੇ ਸ਼ੇਗਰ ਗਰੰਤ ਸਾਹਿਬ ਜੀ ਦੀ ਵੀਰਸੀ ਸਾਰਾ ਕੀਮਤੀ ਸਮਾਨ ਤੀਰਮਾਲ ਨੂੰ ਵਾਪਸ ਕਰ ਦਿੱਤਾ ਉਹਨਾਂ ਦਾ ਹਿਰਦਾ ਹਰ ਵੀਰ ਦੀ ਦਇਆ ਤੇ ਕਿੰਮਾ ਅਲਪੂਰ ਹੈ ਲਾ ਵਿਰੋਧੀਆਂ ਦੀਆਂ ਚਾਲਾਂ ناکਾਮ ਰਹੀਆਂ ਤੇ ਦਿੱਲੀ ਦੇ ਤੱਕਦ ਦੇ ਹਲਾਤ ਹੀ ਬਦਲੇ ਇਸ ਹਾਲਾਤ ਵਿੱਚ 1665 ਈਸਵੀ ਦੇ ਅੰਤ ਵਿੱਚ ਗੁਰੂ ਜੀ ਸੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਪਕੜਾ ਹੁੰਦੀ ਹੋਈ ਸ੍ਰੀ ਕੀਰਤਪੁਰ ਸਾਹਿਬ ਆ ਗਏ दे दे <coughs> कि अमृतसर साईं ਵਿਖੇ ਨੌਵੇਂ ਪਾਤਸ਼ਾਹ ਜੀ ਦੇ ਪੂਜਨ ਮੌਕੇ ਉਹਨਾਂ ਨੂੰ ਉਸੇ ਦਰਬਾਰ ਸਾਈਂ ਦੇ ਦੁਆਰ ਸਾਜਿਸ਼ ਅਕੀਲਬੰਦ ਹੋਈ। ਸੇ ਗੁਰੂ ਸਾਹਿਬ ਬਿਨਾਂ ਕਿਸੇ ਵਾਰ ਤੋਂ ਬਾਰੋ ਹੀ ਦਰਸ਼ਨ ਕਰ ਸਕਦਾ ਹੈ। ਗੁਰੂ ਸਾਹਿਬ ਜਿਸ ਅਸਥਾਨ ਪਰ ਗੁਰੂਕਾਰ ਦੇ ਦਰਸ਼ਨ ਕੀਤੇ, ਉਸ ਥਾਨ ਤੇ ਫਿਰ ਦੁਆਰਾ ਸਿੱਖਾੜਾ ਸਾਹਿਬ ਸੋਭਦਾ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਸਾਜਿਸ਼ਾਂ ਦੇ ਸਾਹਿਬ ਕਿੰਨੇ ਵੀ ਡੂੰਗੇ ਹੋਣ ਪਰ ਸੱਚੀ ਜੋਤ ਆਪਣੀ ਆਪ ਚਮਕ ਉੱਠਦੀ ਹੈ। ਸੱਚਾ ਨੂਰ ਹਨੇਰੇ ਬਦਲਾਂ ਦੀ ਕਾਲਖ ਵਿੱਚ ਕਦੇ ਰੁਕਦਾ ਨਹੀਂ, ਆਖਰ ਪ੍ਰਗਟ ਹੋ ਕੇ ਹੀ ਰਹਿੰਦਾ ਹੈ। ਕਾਹੇ ਖੁਸ਼ੀ ਦਾ ਖਾਇਕਾ ਕਾਹੇ ਤ੍ਰਿਸ਼ਾ ਕੀ ਸਕੇ